ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਪਿੰਡ ਭੁਪਾਲ ਕਲਾਂ ਵਿਖੇ ਸੰਤ ਬਾਬਾ ਦਲੇਰ ਸਿੰਘ ਜੀ ਦੇ ਪਹਿਲਾ ਦੀਵਾਨ 5, 6, 7 ਜਨਵਰੀ ਨੂੰ 2025 ਨੂੰ ਨਗਰ ਵਿਖੇ ਲੱਗੇ ਸੀ। ਉਸ ਤੋਂ ਬਾਅਦ ਸਾਧੂ ਮਹਾਂਪੁਰਸ਼ਾਂ ਨੇ ਆਪਣੀ ਕਿਰਪਾ ਦੇ ਨਾਲ ਜੋ ਸੰਗਤ ਗਈ ਸੀ ਪੂਰਨਮਾਸੀ ਨੂੰ ਦੋ ਬੱਸਾਂ ਭਰ ਕੇ, ਸੰਗਤ ਨੂੰ ਆਪਣੇ ਆਪ ਹੀ ਸਤਿਪੁਰਸ਼ਾਂ ਨੇ ਤਿੰਨ ਦੀਵਾਨਾਂ ਦੀ ਹੋਰ ਬਖਸ਼ਿਸ਼ ਕੀਤੀ, ਜੋ 7, 8 ਤੇ 9 ਮਾਰਚ ਨੂੰ 2025 ਨੂੰ ਪਿੰਡ ਭੁਪਾਲ ਕਲਾਂ ਗੁਰਦੁਆਰੇ ਦੇ ਨੇੜੇ ਪਿੰਡ ਵਿੱਚ ਲੱਗ ਰਹੇ ਨੇ ਭਾਈ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਰਾਤ ਦੇ ਦੀਵਾਨ ਨੇ, ਟਾਈਮ ਹੈ 7 ਤੋਂ 10 ਵਜੇ ਤੱਕ ਦਾ। ਸੋ ਸਾਰੀਆਂ ਸੰਗਤਾਂ ਦਾ ਪਹੁੰਚਣ ਤੇ ਭੁਪਾਲ ਨਗਰ ਵੱਲੋਂ ਧੰਨਵਾਦ ਕਰਦੇ ਹਾਂ ਭਾਈ। ਆਪ ਦਾਸ ਕੇਵਲ ਸਿੰਘ ਆਪ ਦੇ ਚਰਨਾਂ ਵਿੱਚ ਬੇਨਤੀ ਕਰਦਾ, ਪ੍ਰਧਾਨ ਬੰਤਾ ਸਿੰਘ ਜੋ ਕਮੇਟੀ ਦੇ ਵਿੱਚ, ਨਗਰ ਦੀ ਕਮੇਟੀ ਵਿੱਚ ਨੇ, ਸੋ ਸਾਰੀਆਂ ਸੰਗਤਾਂ ਨੇ, ਨਗਰ ਦੀਆਂ ਨੇ, ਆਪ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਪਹੁੰਚ ਕੇ ਸਤਿਪੁਰਸ਼ਾਂ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰਿਓ ਤੇ ਗੁਰੂ ਕਾ ਲੰਗਰ ਅਤੁੱਟ ਵਰਤੇਗਾ ਭਾਈ, ਤੇ ਦੀਵਾਨਾਂ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਇੰਨੇ ਬੋਲਦੇ ਖਿਮਾ ਦੇ ਜਾਚਕ ਆਂ, ਕਿਸੇ ਵੀ ਸੰਗਤਾਂ ਦੇ ਪਰਥਾਏ ਕੋਈ ਜ਼ਬਾਨ ਵਿੱਚੋਂ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਸੋ ਮਾਫੀ ਮੰਗਦੇ ਹਾਂ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ।